ਇਹ ਸਾਢੇ ਨੌ ਵਜੇ ਦੀ ਘਟਨਾ ਆ ਅਤੇ ਨੌ ਚੌਂਤੀ 'ਤੇ ਮੈਂ ਉਹਨਾਂ ਨੂੰ ਫੋਨ ਕੀਤਾ ਫਾਇਰ ਬ੍ਰਿਗੇਡ ਵਾਲਿਆਂ ਨੂੰ। ਇਹਨਾਂ ਦੇ ਦੋਵੇਂ ਬੂਹੇ ਬੰਦ ਸੀ ਅਤੇ ਆਪ ਇਹ ਕੰਮ 'ਤੇ ਗਏ ਦੇ ਸਾਰੇ, ਅਤੇ ਗੁਆਂਢੀਆਂ ਨੇ ਦੱਸਿਆ, ਰੌਲਾ ਰੂਲਾ ਪਾਇਆ ਅਤੇ ਤਾਂ ਕਰਕੇ ਪਤਾ ਲੱਗਾ ਅਤੇ ਬੂਹਾ ਆਣ ਕੇ ਮੈਂ ਖੋਲ੍ਹਤਾ ਸੀ। ਫਿਰ ਨਾਲੇ ਫੋਨ ਕਰਕੇ ਅਤੇ ਨਾਲੇ ਦੋ ਗੱਡੀਆਂ ਉਹਨਾਂ ਦੀਆਂ ਆਈਆਂ, ਪਹਿਲਾਂ ਇੱਕ ਆਈ ਉਹ ਖਾਲੀ ਹੋ ਗਈ ਪਾਣੀ ਦੀ, ਫਿਰ ਦੂਜੀ ਗੱਡੀ ਆਈ ਦੀ। ਬਾਕੀ ਇਹਨਾਂ ਦਾ ਨਿੱਜੀ ਨੁਕਸਾਨ ਬੜਾ ਹੋਇਆ।
ਕਿੰਨਾ ਕੁ ਨੁਕਸਾਨ ਹੋ ਚੁੱਕਾ ਹੈ?
ਇਹਨਾਂ ਦੀ ਰਕਮ ਹੀ ਕੋਈ ਚਾਲੀ ਪੰਜਾਹ ਹਜ਼ਾਰ ਦੀ ਰਕਮ ਸੀ ਅਤੇ ਸੋਨਾ ਵੀ ਹੈਗਾ ਸੀ ਇਹਨਾਂ ਕੋਲ, ਅਤੇ ਬਾਕੀ ਸਾਰੇ ਮੋਬਾਇਲ ਮੋਬੂਇਲ ਅੰਦਰ ਹੀ ਪਏ ਦੇ ਸੀ ਅਤੇ ਬਾਕੀ ਤੁਸੀਂ ਵੀ ਦੇਖਿਆ ਹੀ ਆ।
ਜਦੋਂ ਅੱਗ ਲੱਗੀ ਉਦੋਂ ਘਰ ਦੇ ਲ- ਵਿੱਚ ਹੈਗਾ ਸੀਗਾ ਕੋਈ?
ਕੋਈ ਨਹੀਂ ਹੈਗਾ ਸੀ ਉਹਨਾਂ ਦਾ।
ਬਾਕੀ ਸਾਰੇ ਕਿੱਥੇ ਗਏ ਦੇ ਉਸ
ਬਾਕੀ ਸਾਰੇ ਕੰਮ 'ਤੇ ਗਏ ਦੇ ਆ। ਗੁੜੀਆ ਸੀ ਲਾਗੇ ਗੁਆਂਢੀਆਂ ਦੇ ਘਰੇ।
ਅੱਗ ਸਵੇਰੇ ਤਕਰੀਬਨ ਕਿੰਨੇ ਵਜੇ ਦੱਸਦੇ ਪਏ?
ਸਾਢੇ ਨੌ ਵਜੇ ਤੱਕ ਲੱਗੀ।
ਫਾਇਰ ਬ੍ਰਿਗੇਡ ਦੀ ਗੱਡੀ ਕਿੰਨੇ ਵਜੇ ਆਈ ਹੈ?
ਇਹ ਨੌ ਚੌ ਨੌ ਚੌਂਤੀ 'ਤੇ ਉਹਨਾਂ ਨੂੰ ਫੋਨ ਕੀਤਾ ਸੀ ਅਤੇ ਦ ਪੰਜ ਕੁ ਮਿੰਟ ਲੱਗੇ ਸੀ ਉਹਨਾਂ ਨੂੰ ਆਉਣ ਨੂੰ।
ਤੁਹਾਨੂੰ ਫਿਰ ਕਿੱਦਾਂ ਪਤਾ ਲੱਗਾ ਕਿ ਘਰ ਅੱਗ ਲੱਗ ਗਈ ਹੈ?
ਲਾਗੇ ਧੂੰਆਂ ਬੜਾ ਹੋ ਗਿਆ ਦਾ ਸੀ ਅਤੇ ਆਹ ਆਂਟੀ ਸਾਡੇ ਗੁਆਂਢੀ, ਉਹਨਾਂ ਨੇ ਆਵਾਜ਼ਾਂ ਵੂਜਾਂ ਮਾਰੀਆਂ ਅਤੇ ਆਣ ਕੇ ਬੂਹਾ ਬੂਹਾ ਖੋਲ੍ਹਿਆ ਅਤੇ ਫਿਰ ਜਦੋਂ ਉਹਨਾਂ ਦੀ ਗੱਡੀ ਆਈ ਉਦੋਂ ਬੜੀ ਅੱਗ ਭਖ ਗਈ ਤੀ ਅਤੇ ਨਾਲੇ ਮੈਂ ਬੱਤੀ ਦੀਆਂ ਲਾਈਟਾਂ ਲੂਈਟਾਂ ਬੰਦ ਕਰਤੀ ਦੀਆਂ, ਤਾਰਾਂ ਤੂਰਾਂ ਲਾਹ ਤੀ ਦੀਆਂ ਅਤੇ ਜ਼ਿਆਦਾ ਇਹਨਾਂ ਅੰਦਰ ਤਿੰਨ ਸਿਲੰਡਰ ਪਏ ਦੇ ਸੀ ਇਹਨਾਂ ਦੇ, ਇੱਕ ਭਰਿਆ ਸੀ ਅਤੇ ਦੋ ਖਾਲੀ ਜਿਹਦੇ 'ਚ ਥੋੜ੍ਹੀ ਥੋੜ੍ਹੀ ਹੈ ਸੀ।
ਅੱਛਾ। ਠੀਕ।
ਠੀਕ।
ਮੈਂ ਸਰਵਣ ਨਾਂ ਜੀ ਮੇਰਾ। ਸਾਢੇ ਨੌ ਵਜੇ ਦੀ ਅਸੀਂ ਚੱਲੇ ਬਾਹਰ ਨੂੰ, ਧੂੰਆਂ ਨਿਕਲਿਆ ਨਾ, ਸਾਡੀ ਨੂੰਹ ਕਹਿੰਦੀ ਕਿ ਇੱਧਰ ਕਿ ਧੂੰਆਂ ਨਿਕਲਣ ਡਿਆ। ਜਾ ਕੇ ਦੇਖਿਆ ਬੂਹਾ ਬੰਦ ਸੀ। ਫਿਰ ਇਹਨਾਂ ਨੇ ਆਣ ਕੇ ਬੂਹਾ ਨਾ ਬੂਹਾ ਖੋਲ੍ਹਿਆ, ਤਾਲਾ ਤੋੜਿਆ। ਫਿਰ ਇਹਨਾਂ ਨੇ ਫਿਰ ਮੁੰਡੇ ਨੂੰ ਫੋਨ ਕੀਤਾ ਇਹਨੇ।
ਅੱਜ ਨੇ ਫੋਨ ਕੀਤਾ।
ਅਜੇ ਨੇ ਫੋਨ ਕੀਤਾ।
ਕਿੰਨਾ ਕੁ ਨੁਕਸਾਨ ਹੋ ਗਿਆ ਇਹਨਾਂ ਦੇ ਘਰ ਦਾ?
ਇਹਨਾਂ ਸਭ ਕੁਝ ਸੜ ਗਿਆ, ਸਭ ਕੁਝ ਸੜ ਗਿਆ, ਪੈਸਾ ਪੂਸਾ ਧੇਲਾ ਸਾਰਾ ਸੜ ਗਿਆ ਅੰਦਰ।
ਸਭ ਕੁਛ ਸਭ ਕੁਛ ਸੜ ਗਿਆ ਇਹਨਾਂ ਦਾ। ਸ ਪੈਸਾ ਵੀ ਸਾਰਾ ਸੜ ਗਿਆ। ਕਮਰੇ ਪਾਣ ਇਹਨਾਂ ਨੇ ਕਮਰੇ ਪਾਣੇ ਸੀ, ਉਹ ਵੀ ਸੜ ਗਏ ਪੈਸੇ ਵੀ ਅੰਦਰ ਇਹਨਾਂ ਦੇ।
ਮਿਸਤਰੀ ਕਾਗਜ਼ ਇਹਨੇ ਕੰਮ ਕਮਰੇ ਬਣਾਉਣ ਵਾਲੇ ਸੀ ਇਹ।
ਕਮਰੇ ਬਣਾਉਣ ਵਾਲੇ ਸੀ ਇਹਨਾਂ ਦੇ।
ਇਹਦੇ ਕਿਰਾਏ ਤੇ ਰਹਿੰਦੇ ਵਿਚਾਰੇ।
ਨੀਹਾਂ ਭਰਾ ਗਿਆ ਨਹੀਂ, ਕਿਰਾਏ ਤੇ ਰਹਿਣ ਦੇ ਹੁਣ।
ਠੀਕ।
ਹਾਂਜੀ।
ਪੂਨਮ ਨਾਮ ਆ ਮੇਰਾ। ਮੈਂ ਕੰਮ 'ਤੇ ਗਈ ਸੀ, ਮੇਰੇ ਮਗਰੋਂ ਪਤਾ ਨਹੀਂ ਕੀ ਬਣਿਆ, ਕੀ ਹੋਇਆ, ਕੀ ਨਹੀਂ, ਪਤਾ ਨਹੀਂ, ਸਮਝ ਨਹੀਂ ਆਈ। ਕੁੜੀ ਮੇਰੀ ਇਕੱਲੀ ਘਰ ਸੀ।
ਕਿੰਨ ਕਿੰਨਾ ਕੁ ਨੁਕਸਾਨ ਹੋ ਚੁੱਕਾ ਇਸ ਟਾਈਮ?
ਨੁਕਸਾਨ ਤੇ ਕਾਫੀ, ਪੈਸੇ ਵੀ ਹੈ ਸੀ, ਸਮਾਨ ਵੀ ਹੈ ਸੀ, ਜੋ ਹੈਗਾ ਵਿੱਚ ਸਾਰਾ ਕੁਛ ਖਤਮ ਹੋ ਗਿਆ, ਸਭ ਸੁਆਹ ਹੋ ਗਿਆ।
ਠੀਕ ਹੈ। ਤੁਸੀਂ ਇੱਥੇ ਆਪ ਆਪ ਮਾਲਕ ਸੀ ਜਾਂ ਕਿਰਾਏ ਤੇ ਰਹਿ ਰਹੇ?
ਨਹੀਂ, ਕਿਰਾਏ 'ਤੇ ਰਹਿ ਰਹੇ ਹਾਂ ਅਸੀਂ।
ਠੀਕ ਹੈ।
ਆਪ ਅਸੀਂ ਕੰਮ 'ਤੇ ਗਏ ਹੋਏ ਸੀ।
ਕਿੰਨੇ ਟਾਈਮ ਦੇ ਵਿੱਚ ਅੱਗ ਲੱਗੀ ਹੈ?
ਹਾਂਜੀ।
ਕਿੰਨੇ ਕੁ ਵਜੇ ਦੀ ਅੱਗ ਲੱਗੀ ਹੈ?
ਇਹਨਾਂ ਤੇ ਮੈਨੂੰ ਪਤਾ ਹੀ ਨਹੀਂ ਹੈ, ਮੈਂ ਤੇ ਆਪ ਕੰਮ 'ਤੇ ਚੱਲ ਗਈ, ਇਸ ਵੇਲੇ ਚੱਲ ਗਈ ਸੀ।